ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਾਂ ਅਪਲਾਈ ਕਰਾਂਗੇ ਪੈਨ ਕਾਰਡ, ਉਹ ਵੀ ਘਰ ਬੈਠੇ ਬਿਨਾਂ ਕਿਸੇ ਦਫ਼ਤਰ ਗਏ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਕੀ ਕੀ ਡਾਕੂਮੈਂਟ ਲੱਗਣੇ ਨੇ, ਕਿਵੇਂ ਹੋਣਾ ਹੈ ਅਪਲਾਈ, ਚਲੋ ਆਓ ਕਰਦੇ ਹਾਂ ਪੈਨ ਕਾਰਡ ਅਪਲਾਈ, ਦੱਸਾਂਗੇ ਸਾਰੀ ਇੱਕ ਇੱਕ ਗੱਲ ਇਸ ਵੀਡੀਓ ਦੇ ਵਿੱਚ।
ਸੋ ਗੂਗਲ ਕ੍ਰੋਮ ਓਪਨ ਕਰਕੇ ਇਹਦੇ ਉੱਤੇ ਆਪਾਂ ਲਿਖਾਂਗੇ ਈਜ਼ੀ ਪੈਨ ਕਾਰਡ ਅਪਲਾਈ। ਸੋ ਪਹਿਲੀ ਟੈਬ ਨੂੰ ਓਪਨ ਕਰਾਂਗੇ। ਇਸ ਦੇ ਬਾਅਦ ਪੈਨ ਕਾਰਡ ਦੀ ਵੈਬਸਾਈਟ ਓਪਨ ਹੋ ਜਾਣੀ ਹੈ। ਪੈਨ ਕਾਰਡ ਦੀ ਜੋ ਵੀ ਡਿਟੇਲ ਆ, ਉਹ ਸਾਰੀ ਆਪਾਂ ਇਹਦੇ ਵਿੱਚ ਮੈਂਸ਼ਨ ਕਰਨੀ ਆ। ਇਹਨੂੰ ਆਪਾਂ ਦੇਖ ਕੇ, ਰੀਡ ਕਰਕੇ ਕੱਲੀ ਕੱਲੀ ਡਿਟੇਲ ਆਪਾਂ ਸਹੀ ਤਰੀਕੇ ਨਾਲ ਭਰਾਂਗੇ। ਸੋ ਹੁਣ ਆਪਾਂ ਸਭ ਤੋਂ ਪਹਿਲੇ ਕਾਲਮ ਤੇ ਜਾਵਾਂਗੇ, ਇਹਨੂੰ ਓਕੇ ਕਰਾਂਗੇ। ਇਹਦੇ ਵਿੱਚ ਤਿੰਨ ਆਪਸ਼ਨ ਆ ਜਾਣੀਆਂ, ਇੱਕ ਨਿਊ ਪੈਨ ਕਾਰਡ ਆ, ਇੱਕ ਫੋਰਨ ਜਿਹੜੇ ਬਾਹਰ ਰਹਿੰਦੇ ਉਹਨਾਂ ਦਾ ਆ। ਸੋ ਆਪਾਂ ਨਿਊ ਪੈਨ ਕਾਰਡ ਤੇ ਓਕੇ ਕਰਾਂਗੇ। ਇਹਦੇ ਵਿੱਚ ਆਪਾਂ ਇੰਡੀਵਿਜੂਅਲੀ ਲਿਖਾਂਗੇ। ਮੋਸਟਲੀ ਇੰਡੀਵਿਜੂਅਲ ਲਿਖਣਾ ਹੁੰਦਾ ਹੈ ਕਿਉਂਕਿ ਇਹ ਆਮ ਲੋਕਾਂ ਦੇ ਜਿੰਨੇ ਵੀ ਆਪਾਂ ਹੈਗੇ ਆਪਾਂ ਪੈਨ ਕਾਰਡ ਅਪਲਾਈ ਕਰਦੇ ਹਾਂ, ਉਹ 'ਚ ਇੰਡੀਵਿਜੂਅਲ ਲਿਖਦੇ ਹਾਂ। ਸੋ ਨੈਕਸਟ ਕਾਲਮ ਨੂੰ ਓਕੇ ਕਰਾਂਗੇ। ਇਹਦੇ ਵਿੱਚ ਆਪਾਂ ਜੋ ਵੀ ਜੇ ਬੰਦਾ ਅਪਲਾਈ ਕਰਦਾ ਤਾਂ ਸ਼੍ਰੀ ਲਿਖਾਂਗੇ, ਸੋ ਜੇ ਲੇਡੀਜ਼ ਆ ਉਹਦੇ ਅਕੋਰਡਿੰਗ ਲਿਖਾਂਗੇ। ਨੀਚੇ ਆ ਜਿਹੜੇ ਕਾਲਮ ਦਿੱਤੇ ਗਏ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਸਰਨੇਮ ਲਿਖਾਂਗੇ। ਸੈਕਿੰਡ ਦੇ ਵਿੱਚ ਆਪਾਂ ਫਸਟ ਨੇਮ ਲਿਖਾਂਗੇ। ਸਭ ਤੋਂ ਪਹਿਲਾਂ ਸਰਨੇਮ ਲਿਖਾਂਗੇ, ਜੋ ਲਾਸਟ ਨੇਮ ਹੁੰਦਾ ਆ। ਸੋ ਇੱਥੇ ਆਪਾਂ ਸਰਨੇਮ ਭਰਾਂਗੇ, ਜੋ ਵੀ ਆਪਣਾ ਨਾਮ ਆ। ਫੋਰ ਐਗਜ਼ਾਮਪਲ ਸਰਨੇਮ ਜਿੱਦਾਂ ਕਿ ਸਿੰਘ ਜਾਂ ਫਿਰ ਕੋਈ ਕਾਸਟ ਨੇਮ ਆਪਣਾ ਚੱਲਦਾ, ਉਹ ਲਿਖਾਂਗੇ। ਸੋ ਸੈਕਿੰਡ ਕਾਲਮ ਦੇ ਵਿੱਚ ਆਪਾਂ ਆਪਣਾ ਨਾਮ ਭਰਾਂਗੇ, ਜੋ ਆਪਣਾ ਫਸਟ ਨੇਮ ਆ। ਉਸ ਦੇ ਬਾਅਦ ਅਗਲੇ ਕਾਲਮ ਦੇ ਵਿੱਚ ਜਾ ਕੇ ਆਪਾਂ ਡੇਟ ਆਫ ਬਰਥ ਲਿਖਾਂਗੇ। ਤੇ ਜਿੰਨਾ ਵੀ ਡਾਟਾ ਆ, ਸਾਰਾ ਆਧਾਰ ਕਾਰਡ ਦੇ ਉੱਪਰ ਆਪਾਂ ਦੇਖ ਕੇ ਫਿਲ ਕਰਨਾ ਹੈ, ਕੁਛ ਵੀ ਇਹਦੇ ਵਿੱਚ ਗਲਤ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਇਨ ਕੇਸ ਆਪਾਂ ਰੋਂਗ ਫਿਲ ਕਰ ਵੀ ਦਵਾਂਗੇ ਤੇ ਆਪਣੀ ਫਾਈਲ ਸਬਮਿਟ ਨਹੀਂ ਹੋਏਗੀ। ਸੋ ਇਸ ਕਰਕੇ ਸਾਰਾ ਡਾਟਾ ਆਪਾਂ ਜੋ ਵੀ ਹੈ ਬਿਲਕੁਲ ਕਰੈਕਟ ਇਨਫੋਰਮੇਸ਼ਨ ਫਿਲ ਕਰਨੀ ਆ। ਇਸ ਦੇ ਬਾਅਦ ਆਪਾਂ ਅਗਲੇ ਕਾਲਮ ਦੇ ਵਿੱਚ ਜਾ ਕੇ ਆਪਣੀ ਮੇਲ ਆਈਡੀ ਨੂੰ ਫਿਲ ਕਰਾਂਗੇ, ਜਿਹੜੀ ਕਿ ਤੁਹਾਡੀ ਜੀਮੇਲ ਦੀ ਆਈਡੀ ਆ, ਉਹਨੂੰ ਆਪਾਂ ਇਹਦੇ ਵਿੱਚ ਭਰਾਂਗੇ, ਕਿਉਂਕਿ ਉਹਦੇ ਉੱਤੇ ਲਿੰਕ ਜਾਣਾ ਹੁੰਦਾ ਤੇ ਉਹਦੇ ਉੱਤੇ O T P ਵੀ ਜਾਂਦੇ ਆ ਕਈ ਵਾਰ। ਇਸ ਕਰਕੇ ਆਪਾਂ ਉੱਥੇ ਮੇਲ ਆਈਡੀ ਭਰਾਂਗੇ। ਮੇਲ ਆਈਡੀ ਬਿਲਕੁਲ ਕਰੈਕਟ ਭਰਨੀ ਹੈ ਕਿਉਂਕਿ ਉਹਦੇ ਵਿੱਚ ਹੀ ਮੇਲ ਆਉਣੀ ਆ, ਉਹਦੇ ਵਿੱਚ ਹੀ ਪੈਨ ਕਾਰਡ ਬਣ ਕੇ ਆਉਣਾ ਆ। ਸੋ ਅਗਲੇ ਕਾਲਮ ਦੇ ਵਿੱਚ ਆਪਾਂ ਮੋਬਾਈਲ ਨੰਬਰ ਭਰਾਂਗੇ, ਜਿਹੜਾ ਆਪਣਾ ਮੋਬਾਈਲ ਨੰਬਰ ਆਪਣੇ ਕੋਲ ਆ। ਸੋ ਇੱਥੇ ਮੋਬਾਈਲ ਨੰਬਰ ਭਰ ਕੇ ਆਪਾਂ ਗਾਈਡਲਾਈਨਾਂ ਨੂੰ ਰੀਡ ਕਰਾਂਗੇ। ਇੱਕ ਵਾਰ ਸਾਰਾ ਡਾਟਾ ਚੈੱਕ ਕਰ ਲਾਂਗੇ ਕਿ ਸਹੀ ਭਰਿਆ। ਸੋ ਅੱਗੇ ਜਾ ਕੇ ਆਪਾਂ ਸਬਮਿਟ ਕਰਾਂਗੇ, ਕੰਟੀਨਿਊ ਕਰ ਦਾਂਗੇ।
ਨੈਕਸਟ ਪੇਜ ਓਪਨ ਹੋ ਜਾਏਗਾ। ਇਹਦੇ ਵਿੱਚ ਇਹਨੂੰ ਆਪਾਂ ਰੀਡ ਕਰ ਲਾਂਗੇ ਇੱਕ ਵਾਰ। ਸੋ ਜਿੱਦਾਂ ਕੋਲਮ ਜਿੱਥੇ ਟਿਕ ਮਾਰਕ ਹੈਗੇ, ਇਹਨੂੰ ਇੱਦਾਂ ਹੀ ਰਹਿਣ ਦਾਂਗੇ। ਸੋ ਅੱਗੇ ਚਲੇ ਜਾਂਗੇ। ਅੱਗੇ ਜਾ ਕੇ ਆਪਾਂ ਇਹਦੇ ਵਿੱਚ ਆਪਣਾ ਆਧਾਰ ਕਾਰਡ ਦੇ ਲਾਸਟ ਫੋਰ ਡਿਜਿਟ ਫਿਲ ਕਰਾਂਗੇ। ਆ ਨੀਚੇ ਜਿਹੜਾ ਤੁਸੀਂ ਦੇਖਦੇ ਹੋਣੇ ਆ ਬਾਕਸ, ਸੋ ਇਸ ਬਾਕਸ ਦੇ ਵਿੱਚ ਆਪਾਂ ਆਧਾਰ ਕਾਰਡ ਦਾ ਨੰਬਰ ਭਰਾਂਗੇ। ਜਿੱਦਾਂ ਕਿ ਆ ਦੇਖੋ, ਲਾਸਟ ਚਾਰ ਅੱਖਰ ਆਧਾਰ ਕਾਰਡ ਦੇ ਇਹਦੇ ਵਿੱਚ ਆਪਾਂ ਫਿਲ ਕਰ ਦਾਂਗੇ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਉੱਤੇ ਜਾ ਕੇ ਆਪਾਂ ਯੈਸ ਕਰਾਂਗੇ ਇਸ ਕੋਲਮ ਤੇ। ਸੋ ਨੀਚੇ ਸਾਰੀ ਆਪਣੀ ਨਾਮ ਡਿਟੇਲ ਆ ਜਾਣੀ ਹੈ ਇਹਦੇ ਵਿੱਚ। ਇਸ ਜਗ੍ਹਾ ਤੇ ਜਾ ਕੇ ਆਪਾਂ ਮੇਲ ਫੀਮੇਲ ਸਿਲੈਕਟ ਕਰਾਂਗੇ ਹੁਣ। ਸੋ ਇਹ ਡਾਟਾ ਸਾਰਾ ਸਿੰਪਲ ਹੀ ਹੈ, ਕੋਈ ਔਖਾ ਨਹੀਂ ਆ। ਇਹਦੇ ਵਿੱਚ ਆਪਾਂ ਆਪਣੇ ਪੇਰੈਂਟਸ ਦੀ ਡਿਟੇਲ ਫਿਲ ਕਰਾਂਗੇ। ਜਿੱਦਾਂ ਕਿ ਤੁਸੀਂ ਦੇਖਦੇ ਪਏ ਆ, ਸੇਮ ਉਸੇ ਜਗ੍ਹਾ ਦੇ ਉੱਤੇ ਆਪਾਂ ਆ ਕੇ ਫਾਦਰ ਦਾ ਨਾਮ ਲਿਖਾਂਗੇ। ਸਰਨੇਮ ਦੇ ਕਾਲਮ ਦੇ ਵਿੱਚ ਆਪਾਂ ਸਰਨੇਮ ਲਿਖਾਂਗੇ। ਸੋ ਨੀਚੇ ਆ ਕੇ ਨੈਕਸਟ ਤੇ ਓਕੇ ਕਰਦੇ ਹਾਂ। ਸੋ ਇਹਦੇ ਵਿੱਚ ਆਪਾਂ ਫਸਟ ਕਾਲਮ ਦੇ ਵਿੱਚ ਆਪਾਂ ਆਪਣੀ ਇਨਕਮ ਦੀ ਡਿਟੇਲ ਭਰਾਂਗੇ। ਜੇ ਸੈਲਰੀ ਹੈ ਤਾਂ ਸੈਲਰੀ ਕਰ ਦਾਂਗੇ। ਸੋ ਜਿੱਦਾਂ ਦਾ ਵੀ ਕੰਮ ਕਰਦੇ ਹਾਂ, ਉਹ ਫਿਲ ਕਰ ਸਕਦੇ ਹਾਂ ਆਪਾਂ। ਇਨਕਮ ਫਰੋਮ ਅਦਰਸ ਸੋਰਸ, ਇਹਦੇ ਤੇ ਓਕੇ ਕਰ ਦਾਂਗੇ। ਸੋ ਓਕੇ ਕਰਨ ਦੇ ਬਾਅਦ ਆਪਾਂ ਨੀਚੇ ਜਾਵਾਂਗੇ। ਸੋ ਇਹਦੇ ਵਿੱਚ ਕੁਝ ਕੋਲਮਾਂ, ਉਹਨੂੰ ਭਰਨ ਦੀ ਲੋੜ ਨਹੀਂ, ਆਧਾਰ ਕਾਰਡ ਰਿਲੇਟਡ ਆਪਣੇ ਆਪ ਫਿਲ ਹੋ ਜਾਣੀ ਹੈ। ਇੱਥੇ ਆਪਾਂ ਇੰਡੀਆ ਸਿਲੈਕਟ ਕਰਾਂਗੇ। ਸੋ ਉਸ ਦੇ ਬਾਅਦ ਆਪਾਂ ਅੱਗੇ ਜਾ ਕੇ ਏਰੀਆ ਐਸਟੀਡੀ ਕੋਡ ਜਿਹੜਾ ਆਪਣਾ ਹੁੰਦਾ ਹੈ, ਉਹ ਫਿਲ ਕਰਾਂਗੇ। ਇਹਨੂੰ ਕਰਨ ਤੋਂ ਬਾਅਦ ਆਪਾਂ ਨੈਕਸਟ ਤੇ ਓਕੇ ਕਰਦੇ ਹਾਂ। ਸੋ ਅਗਲੀ ਟੈਬ ਓਪਨ ਹੋ ਜਾਣੀ ਇਹਦੇ ਵਿੱਚ। ਸੋ ਆਹ ਸਾਰੀ ਇੱਥੇ ਡਿਟੇਲ ਫਿਲ ਕਰਨੀ ਹੁੰਦੀ ਹੈ। ਜੇਕਰ ਤੁਹਾਨੂੰ ਕੋਡ ਨਹੀਂ ਪਤਾ, ਨੀਚੇ ਜਾ ਕੇ ਆਪਾਂ ਸਰਚ ਕਰਕੇ ਵੀ ਆਪਣੀ ਡਿਟੇਲ ਭਰ ਸਕਦੇ ਹਾਂ। ਸੋ ਜਿੱਦਾਂ ਕਿ ਇੱਥੇ ਆਪਾਂ ਸਟੇਟ ਸਿਲੈਕਟ ਕਰਾਂਗੇ ਸਭ ਤੋਂ ਪਹਿਲਾਂ, ਜਿਸ ਸਟੇਟ ਦੇ ਵਿੱਚ ਵੀ ਆਪਾਂ ਰਹਿੰਦੇ ਹਾਂ, ਇੱਥੇ ਪੰਜਾਬ ਸਿਲੈਕਟ ਕਰਦੇ ਹਾਂ। ਅੱਗੇ ਆਪਣੀ ਸਿਟੀ ਸਿਲੈਕਟ ਕਰਾਂਗੇ। ਫੋਰ ਐਗਜ਼ਾਮਪਲ, ਆਪਾਂ ਜਿਹੜੇ ਸ਼ਹਿਰ ਦੇ ਵਿੱਚ ਰਹਿ ਰਹੇ ਹਾਂ। ਜੇ ਤੁਸੀਂ ਪਿੰਡ 'ਚ ਰਹਿੰਦੇ ਆ ਤਾਂ ਤੁਹਾਨੂੰ ਜਿਹੜੀ ਤਹਿਸੀਲ ਲੱਗਦੀ ਹੈ, ਉਹ ਸਿਲੈਕਟ ਕਰ ਸਕਦੇ ਹਾਂ। ਤੋਂ ਅੱਗੇ ਜਾ ਕੇ ਏਰੀਏ ਦਾ ਨਾਮ ਭਰਾਂਗੇ। ਟਰੈਕ ਕਰਨ ਦੇ ਬਾਅਦ ਨੀਚੇ ਫੈਚ ਡਿਟੇਲ ਹੋ ਜਾਏਗੀ। ਫਸਟ ਕਾਲਮ ਤੇ ਓਕੇ ਕਰਾਂਗੇ। ਇਸ ਦੇ ਬਾਅਦ ਆਪਾਂ ਫੈਚ ਡਿਟੇਲ ਜਿਹੜੀ ਆ ਫੈਚ ਕਰਾਂਗੇ ਇੱਥੋਂ। ਸੋ ਉੱਪਰ ਜਾ ਕੇ ਦੇਖੋਗੇ, ਜਿਹੜਾ ਆਪਾਂ ਡਾਟਾ ਨਹੀਂ ਫਿਲ ਕੀਤਾ ਸੀ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਉਹ ਆਪਣੇ ਆਪ ਆਟੋਮੈਟਿਕ ਫਿਲ ਹੋ ਜਾਣਾ ਸਾਰਾ, ਜੋ ਏਰੀਆ ਦਾ ਕੋਡ ਆ। ਸੋ ਆਹ ਡਿਟੇਲ ਇੱਕ ਵਾਰ ਮੈਂ ਫੇਰ ਤੁਹਾਨੂੰ ਚੈੱਕ ਕਰਾ ਦਿੰਦਾ। ਇਹਦੇ 'ਚ ਜਿਹੜਾ ਏਰੀਆ ਤੁਹਾਨੂੰ ਪੈਂਦਾ ਆ, ਤੁਸੀਂ ਉਹੀ ਵਾਲੇ ਕਾਲਮ ਦੇ ਅੱਗੇ ਟਿਕ ਕਰਨੀ ਹੈ। ਜਿੱਦਾਂ ਕਿ ਮੈਨੂੰ ਫਸਟ ਕਾਲਮ ਦੇ ਵਿੱਚ ਮੇਰੇ ਸ਼ਹਿਰ ਦਾ ਨਾਂ ਲਿਖਿਆ ਸੀ, ਉਹਦੇ 'ਚ ਮੈਂ ਫਸਟ ਕਾਲਮ ਤੇ ਓਕੇ ਕਰਤਾ। ਸੋ ਤੁਹਾਨੂੰ ਜਿਹੜਾ ਏਰੀਆ ਪੈਂਦਾ, ਤੁਸੀਂ ਉਸ ਕਾਲਮ ਦੇ ਮੂਹਰੇ ਜਿਹੜੀ ਟਿਕ ਮਾਰਕ ਦਾ ਆਪਸ਼ਨ ਬਣਿਆ ਆ, ਉਹਦੇ ਤੇ ਤੁਸੀਂ ਟਿਕ ਕਰਕੇ ਅੱਗੇ ਚਲੇ ਜਾਣਾ ਆ। ਸੋ ਉੱਪਰ ਡਿਟੇਲ ਇੱਕ ਵਾਰ ਚੈੱਕ ਕਰ ਲੈਣੀ ਹੈ ਕਿ ਤੁਹਾਡਾ ਏਰੀਆ ਦਾ ਪਿੰਨ ਕੋਡ ਸਹੀ ਆ। ਸੋ ਇਹਦੇ ਵਿੱਚ ਸਾਰੀ ਪਿੰਡਾਂ ਤੇ ਸ਼ਹਿਰਾਂ ਦੇ ਜਿੰਨੇ ਵੀ ਨਾਮ ਆ, ਉਹ ਇਹਦੇ ਵਿੱਚ ਆ ਜਾਣੇ। ਇਹਨੂੰ ਦੇਖ ਕੇ ਤੁਸੀਂ ਭਰ ਲਿਓ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ। ਸੋ ਇਸ ਪੇਜ ਦੇ ਵਿੱਚ ਲਿਖਣਾ ਕਿ ਆਪਾਂ ਆਪਣੇ ਲਈ ਅਪਲਾਈ ਕਰਦੇ ਪਏ ਹਾਂ, ਹਿਮਸੈਲਫ ਲਿਖਾਂਗੇ। ਤਾਂ ਨੀਚੇ ਆਪਣਾ ਜਿਹੜਾ ਸ਼ਹਿਰ ਦਾ ਨਾਂ ਹੈ, ਜੇ ਪਿੰਡ 'ਚ ਰਹਿੰਦੇ ਤੁਹਾਡੀ ਤਹਿਸੀਲ ਦਾ ਨਾਂ, ਉਹ ਆਪਾਂ ਇੱਥੇ ਭਰ ਦਾਂਗੇ। ਭਰਨ ਦੇ ਬਾਅਦ ਆਪਾਂ ਨੈਕਸਟ ਕਰਕੇ ਅੱਗੇ ਚਲੇ ਜਾਵਾਂਗੇ।
ਸੋ ਸਭ ਤੋਂ ਪਹਿਲਾਂ ਇੱਥੇ ਆਪਾਂ ਆਧਾਰ ਕਾਰਡ ਦਾ ਨੰਬਰ ਭਰ ਦਾਂਗੇ ਆਪਣਾ। ਆਧਾਰ ਕਾਰਡ ਨੰਬਰ ਭਰਨ ਦੇ ਬਾਅਦ ਆਧਾਰ ਕਾਰਡ ਨੰਬਰ ਭਰਾਂਗੇ ਸਭ ਤੋਂ ਪਹਿਲਾਂ ਇੱਥੇ ਆਪਾਂ। ਸੋ ਆਧਾਰ ਕਾਰਡ ਨੰਬਰ ਭਰਨ ਦੇ ਬਾਅਦ ਨੀਚੇ ਜਾ ਕੇ ਆਪਾਂ ਨੀਚੇ ਜਾਵਾਂਗੇ ਹੁਣ। ਸੋ ਸਾਰਾ ਇੱਕ ਵਾਰੀ ਰੀਡ ਕਰ ਲਾਂਗੇ ਕਿ ਠੀਕ ਹੈ ਡਿਟੇਲ ਸਾਰੀ। ਸੋ ਇਹਨੂੰ ਚੈੱਕ ਕਰਨ ਦੇ ਬਾਅਦ ਆਪਾਂ ਨੀਚੇ ਜਾ ਕੇ ਪ੍ਰੋਸੀਡ ਦਾ ਆਪਸ਼ਨ ਆਏਗਾ, ਉਹਦੇ ਉੱਤੇ ਆਪਾਂ ਓਕੇ ਕਰ ਦਾਂਗੇ। ਸੋ ਆ ਪ੍ਰੋਸੀਡ ਵਾਲੇ ਆਪਸ਼ਨ ਤੇ ਓਕੇ ਕਰਾਂਗੇ। ਸੋ ਇਸ ਪੇਜ ਦੇ ਉੱਤੇ ਵੀ ਆਪਾਂ ਨੀਚੇ ਜਾਵਾਂਗੇ। ਸੋ ਇੱਥੇ ਆਪਾਂ ਐਗਰੀ ਕਰਕੇ ਪੇਮੈਂਟ ਨੂੰ ਕਰਾਂਗੇ, ਪ੍ਰੋਸੀਡ ਟੂ ਪੇਮੈਂਟ ਦੇ ਆਪਸ਼ਨ ਤੇ ਓਕੇ ਕਰਾਂਗੇ। ਨੈਕਸਟ ਪੇਜ ਤੇ ਜਾ ਕੇ ਆਪਾਂ ਆਪਣੀ ਪੇਮੈਂਟ ਕਰਾਂਗੇ। ਸੋ ਹੁਣ ਅਗਲਾ ਪੇਜ ਓਪਨ ਹੋ ਜਾਏਗਾ, ਪੇ ਕਨਫਰਮ ਤੇ ਓਕੇ ਕਰਾਂਗੇ। ਸੋ ਇਹ ਸਾਰੀ ਸਰਕਾਰੀ ਫੀਸ ਸੀ ਜਿਹੜੀ ਤੁਸੀਂ ਦੇਖੀ ਹੋਣੀ ਆ। ਸੋ ਸਿਰਫ ਇੱਕ ਸੌ ਛੇ ਰੁਪਏ ਦੇ ਵਿੱਚ ਤੁਹਾਡਾ ਪੈਨ ਕਾਰਡ ਬਣ ਜਾਣਾ ਆ। ਇਸ ਕਾਲਮ ਦੇ ਵਿੱਚ ਜਾ ਕੇ ਆਪਾਂ ਪੇਮੈਂਟ ਕਰਾਂਗੇ। ਯੂ ਪੀ I through ਕਰ ਸਕਦੇ ਹਾਂ ਜਾਂ ਨੈਟ ਬੈਂਕਿੰਗ ਥਰੂ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਆਪਣੇ ਅਕੋਰਡਿੰਗ ਜਿਹੜੀ ਵੀ ਤੁਹਾਡੇ ਕੋਲ ਫੈਸਿਲਿਟੀਜ਼ ਅਵੇਲੇਬਲ ਆ, ਉਹਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ। ਸੋ ਆਪਾਂ ਯੂ ਪੀ I ਦੇ ਥਰੂ ਇੱਥੇ ਪੇਮੈਂਟ ਕਰਾਂਗੇ, ਯੂ ਪੀ I I D ਭਰਾਂਗੇ। ਸੋ ਬਹੁਤ ਸੌਖਾ ਪ੍ਰੋਸੈਸ ਹੈ ਪੈਨ ਕਾਰਡ ਬਣਾਉਣ ਦਾ, ਜਿਸ ਦੇ ਲਈ ਲੋਕਾਂ ਨੂੰ ਕਈ ਵਾਰ ਕਈ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ। ਸੋ ਘਰ ਬੈਠੇ ਆਪਣਾ ਪੈਨ ਕਾਰਡ ਅਪਲਾਈ ਕਰ ਸਕਦੇ ਆ, ਬਹੁਤ ਜ਼ਿਆਦਾ ਈਜ਼ੀ ਆ, ਤੁਸੀਂ ਦੇਖ ਹੀ ਲਿਆ ਆ। ਨੋਰਮਲ ਡਿਟੇਲ ਭਰਨੀ ਆ, ਸਾਰੀ ਡਿਟੇਲ ਆਧਾਰ ਕਾਰਡ ਨਾਲ ਅਟੈਚ ਹੁੰਦੀ ਆ। ਸੋ ਹੁਣ ਆਪਾਂ ਇੱਥੇ ਪੇਮੈਂਟ ਕਰਾਂਗੇ। ਸੋ ਆਹ ਦੇਖ ਲਓ, ਇੱਕ ਸੌ ਛੇ ਰੁਪਏ ਕੱਟ ਹੋਣੇ ਆ, ਟੋਟਲ ਇੱਕ ਸੌ ਸੱਤ ਰੁਪਏ ਕੱਟ ਹੁੰਦੇ ਆ ਪਰ। ਸੋ ਇਹ ਸਰਕਾਰੀ ਫੀਸ ਆ, ਜਿਹਦੇ ਤੁਹਾਡੇ ਕੋਲ ਇੱਕ ਸੌ ਸੱਤ ਰੁਪਏ ਦੀ ਬਦੌਲਤ ਕਈ ਪੈਸੇ ਲਈ ਜਾਂਦੇ ਆ ਕਈ ਬੰਦਿਆਂ ਤੋਂ ਪੈਨ ਕਾਰਡ ਬਣਾਉਣ ਦੇ ਲਈ। ਸੋ ਹੁਣ ਤੁਹਾਡੇ ਫੋਨ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਕਿ ਲਿੰਕ ਚਲੇ ਜਾਣਾ, ਉਹਦੇ ਤੋਂ ਤੁਸੀਂ ਪੇਮੈਂਟ ਕਰ ਸਕਦੇ ਆ। ਪੇਮੈਂਟ ਕਰਨ ਦੇ ਬਾਅਦ ਤੁਹਾਡਾ ਪੈਨ ਕਾਰਡ ਅਪਲਾਈ ਹੋ ਜਾਣਾ। ਸੋ ਪੇਮੈਂਟ ਸਕਸੈਸਫੁਲ ਹੋਣ ਦੇ ਬਾਅਦ ਇੱਦਾਂ ਦੀ ਟੈਬ ਓਪਨ ਹੋ ਜਾਣੀ ਆਪਣੇ ਆਪ। ਕੰਟੀਨਿਊ ਤੇ ਓਕੇ ਕਰਾਂਗੇ। ਸੋ ਅਗਲੇ ਪੇਜ ਦੇ ਵਿੱਚ ਆਪਾਂ ਸੇਮ ਉੱਦਾਂ ਹੀ ਇੱਥੇ ਕਲਿੱਕ ਕਰਾਂਗੇ। ਕਲਿੱਕ ਕਰਨ ਦੇ ਬਾਅਦ ਆਪਾਂ ਇਹਨੂੰ ਇੱਕ ਵਾਰ ਰੀਡ ਕਰਾਂਗੇ। ਸੋ ਇਹ ਰੀਡ ਕਰਨ ਦੇ ਬਾਅਦ ਆਪਾਂ ਅਗਲੇ ਕਾਲਮ ਤੇ ਜਾਵਾਂਗੇ। ਸੋ ਇੱਥੇ K Y C ਕਰਾਂਗੇ, ਕੰਟੀਨਿਊ ਵਿਦ K Y C। ਸੋ ਆਹ ਸਾਰਾ ਡਾਟਾ ਪਹਿਲਾਂ ਹੀ ਫਿਲ ਕੀਤਾ ਹੋਇਆ, ਜਿਹੜਾ ਫੋਨ ਤੇ ਤੁਹਾਡੇ O T P ਜਾਣਾ ਆ। ਸੋ ਉਹ O T P ਆਪਾਂ ਇੱਥੇ ਫਿਲ ਕਰ ਦਾਂਗੇ। O T P ਜਿਹੜਾ ਆਧਾਰ ਕਾਰਡ ਦੇ ਨਾਲ ਨੰਬਰ ਅਟੈਚ ਹੁੰਦਾ, ਉਹਦੇ ਰਿਲੇਟਡ ਹੁੰਦਾ ਆ। ਸੋ ਫੋਨ ਤੇ ਜਾਏਗਾ, ਫਿਲ ਕਰਨ ਦੇ ਬਾਅਦ ਆਪਾਂ ਸਬਮਿਟ ਕਰ ਦਾਂਗੇ। ਸੋ ਇੱਥੇ ਵੀ ਆਪਾਂ ਕੰਟੀਨਿਊ ਤੇ ਓਕੇ ਕਰ ਦਾਂਗੇ।
ਸੋ ਇਸ ਜਗ੍ਹਾ ਤੇ ਆਪਾਂ ਆਧਾਰ ਕਾਰਡ ਨੰਬਰ ਭਰਾਂਗੇ ਆਪਣਾ। ਵੀ I D number we fill ਕਰ ਸਕਦੇ ਹਾਂ, ਬਟ ਮੈਂ ਸੁਜੈਸਟ ਕਰੂੰਗਾ ਕਿ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰੋ। ਸੋ ਇਸ ਜਗ੍ਹਾ ਤੇ ਆਪਾਂ ਆਧਾਰ ਕਾਰਡ ਨੰਬਰ ਭਰ ਕੇ ਸੈਂਡ O T P ਤੇ ਓਕੇ ਕਰਾਂਗੇ। ਸੋ ਉਸ ਦੇ ਬਾਅਦ ਆਧਾਰ ਕਾਰਡ ਦੇ ਅਟੈਚ ਨੰਬਰ ਦੇ ਉੱਪਰ O T P ਚਲੇ ਜਾਏਗਾ। ਸੋ ਆ ਗਾਈਡਲਾਈਨਾਂ ਨੂੰ ਇੱਕ ਵਾਰ ਰੀਡ ਕਰਾਂਗੇ, ਕਲਿੱਕ ਕਰਕੇ ਇੱਥੇ ਸੈਂਡ O T P ਤੇ ਓਕੇ ਕਰਾਂਗੇ। ਸੋ ਜਿਹੜਾ O T P ਆਪਣੇ ਨੰਬਰ ਤੇ ਗਿਆ ਹੋਏਗਾ, ਉਸ O T P ਨੂੰ ਆਪਾਂ ਇੱਥੇ ਫਿਲ ਕਰ ਦਾਂਗੇ। ਫਿਲ ਕਰਕੇ ਵੈਰੀਫਾਈ ਕਰਾਂਗੇ। ਸੋ ਜਦੋਂ ਇਹ ਟੈਬ ਓਪਨ ਹੋਵੇਗੀ, ਇਸ ਜਗ੍ਹਾ ਤੇ ਆਪਾਂ ਆਪਣੀ ਜਨਮ ਤਰੀਕ ਭਰਾਂਗੇ, ਪੂਰੀ ਡੇਟ ਆਫ ਬਰਥ, ਤਰੀਕ, ਮਹੀਨਾ ਐਂਡ ਸਨ। ਭਰਨ ਦੇ ਬਾਅਦ ਆਪਾਂ ਓਕੇ ਕਰਾਂਗੇ। ਸੋ ਜਦੋਂ ਇਦਾਂ ਦੀ ਟੈਬ ਓਪਨ ਹੋ ਜਾਏਗੀ ਤਾਂ ਸਮਝ ਲਓ ਤੁਹਾਡਾ ਪੈਨ ਕਾਰਡ ਅਪਲਾਈ ਹੋ ਗਿਆ ਆ। ਸੋ ਇਹ ਸਾਰੀ ਡਿਟੇਲ ਆ, ਰਸੀਦ ਹੈ ਇੱਕ ਤਰ੍ਹਾਂ ਦੀ ਪੈਨ ਕਾਰਡ ਅਪਲਾਈ ਕਰਨ ਦੀ। ਇਹਨੂੰ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਆ। ਸੋ ਹੁਣ ਆਪਾਂ ਆਪਣਾ ਪੈਨ ਕਾਰਡ ਅਪਲਾਈ ਕਰ ਚੁੱਕੇ ਹਾਂ।
ਫਾਈਨਲੀ ਤੁਸੀਂ ਦੇਖ ਲਿਆ ਹੋਣਾ ਕਿ ਆਪਾਂ ਪੈਨ ਕਾਰਡ ਘਰ ਬੈਠੇ ਕਿਵੇਂ ਅਪਲਾਈ ਕਰ ਸਕਦੇ ਹਾਂ। ਬਹੁਤ ਆਸਾਨ ਤਰੀਕਾ ਆ। ਸੋ ਇਹ ਪੈਨ ਕਾਰਡ ਜਦੋਂ ਆਪਾਂ ਅਪਲਾਈ ਕਰਦੇ ਹਾਂ, ਸੇਮ ਡੇ ਆਪਣੀ ਈਮੇਲ ਆਈਡੀ ਤੇ ਬਣ ਕੇ ਆ ਜਾਂਦਾ ਆ। ਸੋ ਜਿਨ੍ਹਾਂ ਦੇ ਪੈਨ ਕਾਰਡ ਨਹੀਂ ਬਣੇ, ਉਹ ਵੀਡੀਓ ਦੇਖ ਕੇ ਪੈਨ ਕਾਰਡ ਅਪਲਾਈ ਕਰੋ। ਜੇ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਵਧੇਰੇ ਜਾਣਕਾਰੀਆਂ ਦੇ ਲਈ, ਸਰਕਾਰੀ ਇਨਫੋਰਮੇਸ਼ਨਾਂ ਦੇ ਲਾਭ ਲੈਣ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਬਹੁਤ ਜਲਦ ਇੱਕ ਹੋਰ ਨਵੀਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।